ਹਾਂਜੀ ਮੰਤਰੀ ਜੀ, ਅੱਜ ਤੁਸੀਂ ਇੱਥੇ ਉਦਘਾਟਨ ਕਰਨ ਪਹੁੰਚੇ ਹੋ, ਅਹ ਕਿਸ ਚੀਜ਼ ਦਾ ਉਦਘਾਟਨ ਕੀਤਾ ਗਿਆ ਜੀ?
ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਪੰਜਾਬ ਵਿੱਚ ਲਗਾਤਾਰ ਵਿਕਾਸ ਦਾ ਦੌਰ ਚੱਲ ਰਿਹਾ ਹੈ ਔਰ ਹਰ ਸ਼ਹਿਰ ਦੇ ਵਿੱਚ ਚਾਹੇ ਸਾਡੀ ਸੜਕਾਂ ਹੋਣ, ਸੀਵਰੇਜ, ਵਾਟਰ ਸਪਲਾਈ, ਹਰ ਚੀਜ਼ ਦਾ ਮਾਨ ਸਾਹਿਬ ਇੰਤਜ਼ਾਮ ਕਰ ਰਹੇ ਨੇ, ਕਿਉਂਕਿ ਲੋਕਾਂ ਦੀ ਕਾਫੀ ਦੇਰ ਤੋਂ ਕੰਮ ਨਾ ਹੋਣ ਦੇ ਕਾਰਨ ਜਦੋਂ ਦੀ ਆਮ ਆਦਮੀ ਪਾਰਟੀ ਆਈ ਹੈ, ਉਦੋਂ ਦਾ ਪੰਜਾਬ 'ਚ ਵਿਕਾਸ ਲਗਾਤਾਰ ਹੋ ਰਿਹਾ ਹੈ। ਅੱਜ ਉਸ ਦੇ ਤਹਿਤ ਅਸੀਂ ਵਾਰਡ ਨੰਬਰ ਸੱਠ ਦੇ ਵਿੱਚ, ਜਿਹਦੇ ਕੌਂਸਲਰ ਮੇਰੇ ਵੀਰ ਘੁੰਮਣ ਸਾਹਿਬ ਨੇ, ਅਸੀਂ ਅੱਜ ਉਹਨਾਂ ਦੇ ਇਲਾਕੇ ਦੇ ਵਿੱਚ ਨੱਬੇ ਲੱਖ ਦੀ ਸੜਕ ਦਾ ਉਦਘਾਟਨ ਕਰ ਕੇ ਜਾ ਰਹੇ ਹਾਂ। ਔਰ ਇਹਦੇ ਨਾਲ ਇਹ ਬੜੇ ਲੰਬੇ ਸਮੇਂ ਤੋਂ ਬੜੇ ਲੰਬੇ ਸਮੇਂ ਤੋਂ ਲੋਕਾਂ ਦੀ ਮੰਗ ਸੀ ਕਿ ਉਹਨਾਂ ਨੂੰ ਆਉਣ ਜਾਣ ਵਾਸਤੇ ਰਸਤਾ ਨਹੀਂ ਸੀ ਮਿਲ ਰਿਹਾ ਔਰ ਕੋਈ ਗੱਡੀ, ਟਰੱਕ ਜਿਹੜਾ ਹੈਗਾ ਇੱਥੋਂ ਨਹੀਂ ਸੀ ਗੁਜ਼ਰ ਸਕਦਾ। ਪਰ ਇਹਦੇ ਨਾਲ, ਇਹ ਸੜਕ ਬਣਨ ਦੇ ਨਾਲ ਇਸ ਇਲਾਕੇ ਨੂੰ ਬਹੁਤ ਵੱਡੀ ਰਿਲੀਫ ਮਿਲੇਗੀ। ਹੁਣ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜੋ ਹੈ ਇਹ ਰਸਤਾ ਜਿਹੜਾ ਹੈਗਾ ਅਸੀਂ ਟ੍ਰੈਫਿਕ ਵਾਸਤੇ ਯੂਜ਼ ਕਰ ਸਕਦੇ ਹਾਂ, ਇਹ ਕਿਉਂਕਿ ਇੱਥੇ ਡੰਪ ਪੈਂਦਾ ਹੈਗਾ, ਉਹਦੇ ਵਾਸਤੇ ਟਰੱਕਾਂ ਦਾ ਆਉਣਾ ਜਾਣਾ ਬੜੀ ਸਹੂਲਤ ਹੋਏਗੀ। ਸੋ ਇਹ ਸਾਰਾ ਪ੍ਰਯਾਸ ਮੇਰੇ ਵੀਰ ਘੁੰਮਣ ਜੀ ਨੇ, ਕੌਂਸਲ ਸਾਹਿਬ ਨੇ ਕੀਤਾ ਹੈ। ਉਹਦੇ ਨਾਲ ਸੁਨੀਲ ਸ਼ਰਮਾ ਜੀ ਔਰ ਮੇਰੇ ਨਾਲ ਖਾਸ ਤੌਰ 'ਤੇ ਆਏ ਹੋਏ ਸਾਡੇ ਕਮਲ ਲੋਧ ਜੀ, ਜਿਹੜੇ ਸਾਡੇ ਬਸਤੀ ਬਾ ਦਾਨਸ਼ਮੰਦਾ ਦੇ ਵਿੱਚ ਜਿਹਨਾਂ ਇਲੈਕਸ਼ਨ ਲੜਿਆ ਹੈ, ਵਾਰਡ ਦੇ ਇੰਚਾਰਜ ਨੇ, ਉਹਦੇ ਨਾਲ ਪ੍ਰਿੰਸ ਜੀ, ਹੋਰ ਸਾਥੀ ਮੇਰਾ ਐਮ ਕੇ ਪ੍ਰਾਪਰਟੀ ਡੀਲਰ ਜੀ, ਸਾਰੇ ਸਾਥੀ ਇੱਥੇ ਹੋਰ ਵੀ ਬਹੁਤ ਸਾਰੇ ਸਾਥੀ ਆਏ ਨੇ, ਸਭ ਦਾ ਧੰਨਵਾਦ ਕਰਨਾ। ਸੋ ਤੁਸੀਂ ਦੇਖੋਗੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜਲਦੀ ਸ਼ਹਿਰ ਦਾ ਚੌਮੁਖੀ ਵਿਕਾਸ ਹੋਏਗਾ, ਚਾਹੇ ਕੋਈ ਸਾਈਕਲ ਟਰੈਕ ਹੈਗਾ, ਚਾਹੇ ਕੋਈ ਪਾਰਕ ਹੈਗੇ ਨੇ, ਚਾਹੇ ਕੋਈ ਚੁਰਸਤੇ ਹੈਗੇ ਨੇ, ਸਭ ਜਗ੍ਹਾ ਵਿਕਾਸ ਦੀ ਇੱਕ ਲਹਿਰ ਚੱਲ ਰਹੀ ਹੈਗੀ ਹੈ। ਸੋ ਮੈਂ ਧੰਨਵਾਦ ਕਰਨਾ jalandhar ਸ਼ਹਿਰ ਦੇ ਮੇਅਰ ਵਨੀਤ ਧੀਰ ਜੀ ਦਾ। ਵਨੀਤ ਧੀਰ ਜੀ ਜਦੋਂ ਦੇ ਮੇਅਰ ਬਣੇ ਨੇ, ਲਗਾਤਾਰ ਹਲਕੇ ਦਾ, ਸ਼ਹਿਰ ਦਾ ਵਿਕਾਸ ਹੋ ਰਿਹਾ ਹੈ ਔਰ ਅੱਜ ਇਹ ਸਾਰਾ ਜੋ ਸੜਕ ਦਾ ਉਦਘਾਟਨ ਕੀਤਾ ਹੈ, ਇਹਨਾਂ ਵਿੱਚ ਵੀ ਉਹਨਾਂ ਦਾ ਬਹੁਤ ਵੱਡਾ ਰੋਲ ਹੈ, ਕਿਉਂਕਿ he is the head of the corporation.
ਜੀ।
Corporation ਦੇ ਸਾਰੇ ਕੰਮ ਜਿਹੜੇ ਨੇ ਮੇਅਰ ਸਾਹਿਬ, ਧੀਰ ਸਾਹਿਬ ਬਹੁਤ ਹੀ ਜਲਦੀ ਔਰ ਬਹੁਤ ਹੀ ਜ਼ਿਆਦਾ ਕਰਾ ਰਹੇ ਨੇ ਤਾਂ ਕਿ ਆਉਣ ਵਾਲੇ ਸਮੇਂ 'ਚ ਲੋਕਾਂ ਨੂੰ ਸਹੂਲਤਾਂ ਮਿਲ ਸਕਣ। ਬਹੁਤ ਬਹੁਤ ਧੰਨਵਾਦ।
ਤੁਹਾਨੂੰ ਇਹ ਇੱਥੇ ਜਿਹੜੇ ਲੋਕ ਵੀ ਮਿਲੇ, ਉਹਨਾਂ ਨੇ ਵੀ ਕੋਈ ਦੱਸਿਆ ਵੀ ਪ੍ਰੋਬਲਮ ਆ ਰਹੀਆਂ ਇੱਥੇ ਪਾਣੀ, ਕੋਈ ਬੱਤੀ ਨੂੰ ਲੈ ਕੇ ਜਾਂ ਕੁਛ ਵੀ?
ਇੱਥੇ ਜਿਹੜੇ ਆਉਣ ਦੇ ਬਾਅਦ ਜਿੱਥੋਂ ਕਿਤੇ ਜਾਂਦੇ ਹਾਂ, ਉੱਥੇ ਲੋਕੀ ਆਪਣੀਆਂ ਮੰਗਾਂ ਦੱਸ ਰੱਖਦੇ ਨੇ, ਦੱਸਦੇ ਨੇ।
ਹੂੰ ਜੀ।
ਉਹਨਾਂ ਦੱਸਿਆ ਕਿ ਦੋ ਢਾਈ ਗਲੀਆਂ ਹੋਰ ਬਣਨ ਵਾਲੀਆਂ ਨੇ, ਸਟਰੀਟ ਲਾਈਟ ਦੀ ਲੋੜ ਹੈਗੀ ਹੈ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ ਬਹੁਤ ਜਲਦੀ ਬਣਾ ਦੇਵਾਂਗੇ।
ਹੁਣ ਸਟਰੀਟ ਲਾਈਟ ਜਿੱਥੇ ਤੁਸੀਂ ਉਦਘਾਟਨ ਕੀਤਾ, ਉੱਥੇ ਵੀ ਕੋਈ ਸਟਰੀਟ ਲਾਈਟ ਨਹੀਂ ਹੈਗੀ ਉਸ ਟਾਈਮ।
ਇਹ ਜਿਹੜਾ ਇੱਕ ਨਾ ਬੜਾ ਰਸਤਾ ਬਾਹਰ ਬਾਹਰ ਹੀ ਪੈਂਦਾ। ਤੁਸੀਂ ਦੇਖਿਆ ਹੋਣਾ ਕਾਫੀ ਦੇਰ ਤੋਂ ਸਟਰੀਟ ਲਾਈਟ ਦਾ ਡਿਸਪਿਊਟ ਸੀ, ਉਹ ਹੁਣ ਹੱਲ ਹੋ ਗਿਆ। ਨਵੀਂ ਕੰਪਨੀ ਨੇ ਠੇਕਾ ਲੈ ਲਿਆ। ਉਹਨੇ ਵਾਅਦਾ ਕੀਤਾ ਕਿ ਮੈਂ ਸਾਰੇ ਸ਼ਹਿਰ ਦੀਆਂ ਜਿੰਨੀਆਂ ਸੜਕਾਂ ਨੇ ਦੇ ਉੱਪਰ ਸਟਰੀਟ ਲਾਈਟ ਲੱਗੀਆਂ ਨੇ ਉਹ ਠੀਕ ਵੀ ਕਰਾਂਗਾ, ਜਿੱਥੇ ਨਹੀਂ ਲੱਗੀਆਂ ਉਹ ਲਗਾਵਾਂਗਾ ਵੀ।
ਮੰਤਰੀ ਸਾਹਿਬ, ਇੱਕ ਵੱਡਾ ਸਵਾਲ ਇਹ ਵੀ ਹੈਗਾ, ਤੁਸੀਂ ਲਗਾਤਾਰ ਤਰੱਕੀ ਤੇ ਕਰਵਾ ਰਹੇ ਹੋ, ਅ, ਆਪਣੇ jalandhar ਸ਼ਹਿਰ ਦੀਆਂ ਸੜਕਾਂ ਬਣਵਾ ਰਹੇ ਹੋ, ਬਟ ਜਿਹੜੇ ਠੇਕੇਦਾਰ ਹੈ ਉਹ ਵਿਦਆਊਟ ਮਤਲਬ ਕਿ ਜਿੱਦਾਂ ਕਿ ਸਫਾਈ ਕੀਤੇ ਬਿਨਾਂ ਹੀ ਮਿੱਟੀ ਦੇ ਉੱਤੇ ਹੀ ਅ, ਲੁੱਕ ਪਾ ਦਿੰਦੇ ਆ ਜਾਂ ਕੁਛ, ਉਹਨਾਂ 'ਤੇ ਵੀ ਤੁਹਾਡੇ ਵੱਲੋਂ ਐਕਸ਼ਨ ਕੀਤਾ ਜਾਏਗਾ ਕੋਈ?
ਉਹਨਾਂ ਨੂੰ ਸਖਤੀ ਨਾਲ ਕਿਹਾ ਗਿਆ ਹੈਗਾ ਕਿ ਇਹ ਜਿਹੜੀ ਸੜਕ ਬਣਨੀ ਹੈਗੀ ਹੈ, ਇਹਨੂੰ ਪ੍ਰੋਪਰਲੀ ਸਹੀ ਤਰੀਕੇ ਨਾਲ ਬਣਾਇਆ ਜਾਏ।
ਹੂੰ
ਵੈਸੇ ਵੀ ਸਾਰੇ ਸ਼ਹਿਰ ਦੇ ਵਿੱਚ ਜਿਹੜੀ ਸੜਕ ਸਹੀ ਨਹੀਂ ਬਣੇਗੀ, ਉਹਨਾਂ ਨੂੰ ਦੁਬਾਰਾ ਬਣਾਉਣੀ ਪਏਗੀ।
ਹੂੰ ਜੀ ਭਾਈ, ਅੱਜ ਜਿਹੜਾ ਉਦਘਾਟਨ ਕੀਤਾ ਗਿਆ ਮੰਤਰੀ ਸਾਹਿਬ ਵੱਲੋਂ, ਸੱਠ ਲੱਖ ਦੀ ਜਿਹੜੀ ਅ, ਲਾਗਤ ਦੇ ਨਾਲ ਜਿਹੜੀ ਸੜਕ ਦਾ ਉਦਘਾਟਨ ਕੀਤਾ ਗਿਆ, ਤੇ ਜਿਹੜੇ ਆਮ ਲੋਕ ਜਿੱਥੇ ਮਹੱਲਾ ਨਿਵਾਸੀ ਉਹਨਾਂ ਵੱਲੋਂ ਵੀ ਕਾਫੀ ਅ, ਮੁਸ਼ਕਲਾਂ ਦੱਸੀਆਂ ਗਈਆਂ, ਕੀ ਕਹਿਣਾ ਚਾਹੁੰਦੇ ਹੋ?
ਅੱਜ ਮੇਰੇ ਵਾਰਡ ਨੰਬਰ ਸੱਠ ਦੇ ਵਿੱਚ ਜਿਹੜਾ ਇੱਕ ਡਰੇਨ ਦੇ ਉੱਪਰ ਸੜਕ ਸੀ, ਜਿਹੜੀ ਡੰਪ ਰੋਡ ਤੋਂ ਕਪੂਰਥਲਾ ਰੋਡ ਨੂੰ ਟੱਚ ਹੋ ਰਹੀ ਹੈ, ਉਹਦਾ ਉਦਘਾਟਨ ਸਾਡੇ ਕੈਬਨਿਟ ਮੰਤਰੀ ਮਹਿੰਦਰ ਭਗਤ ਜੀ, jalandhar ਸ਼ਹਿਰ ਦੇ ਮੇਅਰ ਵਨੀਤ ਧੀਰ ਜੀ ਵੱਲੋਂ ਕੀਤਾ ਗਿਆ। ਮੈਂ ਆਪਣੇ ਵੱਲੋਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ, ਜਿਨ੍ਹਾਂ ਨੇ ਮੇਰੇ ਇਲੈਕਸ਼ਨ ਦੇ ਕੀਤੇ ਹਰ ਵਾਅਦੇ ਨੂੰ ਪੂਰਾ ਕਰਨ ਦੇ ਵਿੱਚ ਮੇਰੇ ਨਾਲ ਸਹਿਯੋਗ ਕਰ ਰਹੇ ਨੇ। ਆਪਣੇ ਕੈਬਨਿਟ ਮੰਤਰੀ ਮਹਿੰਦਰ ਜੀ, ਸ਼ਹਿਰ ਦੇ ਮੇਅਰ ਵਨੀਤ ਧੀਰ ਜੀ, ਮੈਂ ਤਹਿ ਦਿਲੋਂ ਧੰਨਵਾਦ, ਜਿਨ੍ਹਾਂ ਨੇ ਅੱਜ ਮੇਰੇ ਵਾਰਡ ਦੇ ਵਿੱਚ ਇੱਕ ਮੇਨ ਸੜਕ ਦਾ ਉਦਘਾਟਨ ਕੀਤਾ। ਅੱਜ ਇਹਨਾਂ ਨੇ ਇਸ ਸੜਕ ਦਾ ਕੰਮ ਚਾਲੂ ਕਰਵਾਇਆ। ਕੱਲ੍ਹ ਮੇਰੇ ਵਾਰਡ ਦੇ ਵਿੱਚ ਹੀ ਇੱਕ ਕਰੋੜ ਸੱਤਰ ਕੁ ਲੱਖ ਦਾ ਸੀਵਰੇਜ ਦਾ ਕੰਮ ਚਾਲੂ ਕਰਵਾਇਆ ਸੀ, ਜਿਹੜਾ ਵਰਿਆਣਾ ਡੰਪ ਨੂੰ ਜਾਂਦੀ, ਉਹ ਵੀ ਸੜਕ ਦਾ ਕੰਮ ਚਾਲੂ ਹੋ ਚੁੱਕਾ ਹੋਇਆ।
ਜੀ।
ਮੈਂ ਆਪਣੇ ਵੱਲੋਂ ਆਪਣੇ ਮੰਤਰੀ ਸਾਹਿਬ ਦਾ, ਮੇਅਰ ਸਾਹਿਬ ਦਾ ਤਹਿ ਦਿਲੋਂ, ਵਾਰਡ ਵਾਸੀਆਂ ਵੱਲੋਂ ਵੀ ਤਹਿ ਦਿਲੋਂ ਧੰਨਵਾਦ।
ਜਿਹੜਾ ਭਾਈ ਉਦਘਾਟਨ ਤੇ ਚਲੋ ਕੀਤਾ ਗਿਆ ਵਾ, ਬਟ ਇੱਥੇ ਸਟਰੀਟ ਲਾਈਟਾਂ, ਲਾਈਟ ਵਗੈਰਾ ਕੁਛ ਨਹੀਂ ਹੈ, ਤੇ ਅ, ਮਤਲਬ ਕਿ ਜਿਹੜਾ ਇਲਾਕੇ ਦੇ ਵਿੱਚ ਵੀ ਕਾਫੀ ਰੋ- ਅ, ਲੋਕ ਕਹਿ ਰਹੇ ਆ ਲਾਈਟਾਂ ਨੂੰ ਲੈ ਕੇ ਅੰਧੇਰਾ ਵਾ ਇੱਥੇ, ਮਤਲਬ ਕਿ ਵਾਰਦਾਤਾਂ ਵੀ ਵੱਡੀਆਂ ਹੋ ਸਕਦੀਆਂ। ਲਾਈਟਾਂ ਵੀ ਤੁਸੀਂ ਲਵਾਓਗੇ ਇਸ ਚੀਜ਼ ਨੂੰ ਲੈ ਕੇ?
ਮੈਂ ਹਾਂਜੀ, ਬਿਲਕੁਲ, ਲਾਈਟਾਂ ਵੀ ਲੱਗਣਗੀਆਂ, ਪ੍ਰੋਸੈਸ ਸਾਰਾ ਚੱਲ ਰਿਹਾ।
ਉਹ ਪਾਪਾ ਜੀ, ਇੱਕ ਮਿੰਟ।
ਹੁਣ ਸਾਡੇ ਮੈਂ ਅਸੀਂ ਕੱਲ੍ਹ ਵੀ ਮੰ- ਮੇਅਰ ਸਾਹਿਬ ਨਾਲ ਬੈਠੇ ਸੀ, ਉਹਨਾਂ ਨਾਲ ਸਾਰੀ ਗੱਲ ਦੱਸੀ ਕਿ ਮੇਰੇ ਲਾਈਟਾਂ ਏਰੀਆ ਵਿੱਚ ਨਵਾਂ ਏਰੀਆ ਬਣੇ, ਉੱਥੇ ਲਾਈਟਾਂ ਨਹੀਂ ਹੈ ਅਤੇ ਮੈਨੂੰ ਲਾਈਟਾਂ ਦੀ ਦਿੱਕਤ ਬਹੁਤ ਆ ਰਹੀ ਹੈ। ਅਤੇ ਉਹਨਾਂ ਨੇ ਕਿਹਾ ਸੀ ਕਿ ਅਸੀਂ ਇੱਕ ਕੰਪਨੀ ਕੀਤੀ ਜਿਹੜੀ jalandhar ਦੇ ਵਿੱਚ ਪੂਰੇ jalandhar ਨੂੰ ਇੱਕ ਹੈਂਡਓਵਰ ਕਰੇਗੀ, ਉਹ ਥੋੜ੍ਹੇ ਦਿਨਾਂ ਦੇ ਵਿੱਚ ਜਿੱਥੇ ਲਾਈਟਾਂ ਨਹੀਂ ਉੱਥੇ ਲਾਈਟਾਂ ਵੀ ਲਗਾਉਣਗੇ।